ਸਤਿ ਸ਼੍ਰੀ ਅਕਾਲ ਜੀ, australia news ਬੁਲੇਟਿਨ ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ ਤੇ ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਹੈਡਲਾਈਨਸ ਤੇ। ਗ੍ਰੀਨਜ਼ ਸੈਨੇਟਰ ਡੋਰਿੰਡਾ ਕਾਕਸ ਨੇ ਛੱਡੀ ਪਾਰਟੀ, ਮਾਈਨਰ ਪਾਰਟੀ ਛੱਡ ਲੇਬਰ 'ਚ ਹੋਈ ਸ਼ਾਮਿਲ। ਗਲੈਨ Maxwel ਨੇ ਵਨਡੇ ਕ੍ਰਿਕਟ ਤੋਂ ਲਿਆ ਸੰਨਿਆਸ, 2027 ਦੇ ਵਿਸ਼ਵ ਕੱਪ ਨੂੰ ਧਿਆਨ 'ਚ ਰੱਖਦੇ ਹੋਏ ਲਿਆ ਫੈਸਲਾ। ਆਸਟ੍ਰੇਲੀਆ ਦੇ ਪ੍ਰਧਾਨ ਮੰਤਰੀ ਦਾ ਭਾਰਤ ਦੌਰਾ, ਦੌਰੇ ਦਾ ਉਦੇਸ਼ ਸੁਰੱਖਿਆ ਸਹਿਯੋਗ ਨੂੰ ਵਧਾਉਣਾ। ਅਮਰੀਕਾ ਦੀ ਆਸਟ੍ਰੇਲੀਆ ਨੂੰ ਰੱਖਿਆ ਖਰਚ ਵਧਾਉਣ ਦੀ ਅਪੀਲ, ਕਿਹਾ ਜੀਡੀਪੀ ਦੇ 3.5% ਤੱਕ ਵਧਾਈ ਜਾਵੇ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਗ੍ਰੀਨਜ਼ ਸੈਨੇਟਰ ਡੋਰਿੰਡਾ ਕਾਕਸ ਨੇ ਸੰਘੀ ਚੋਣਾਂ ਤੋਂ ਇੱਕ ਮਹੀਨੇ ਤੋਂ ਵੀ ਘੱਟ ਸਮੇਂ ਬਾਅਦ ਅਚਾਨਕ ਦਲ ਬਦਲੀ ਕਰਕੇ ਲੇਬਰ 'ਚ ਸ਼ਾਮਿਲ ਹੋਣ ਲਈ ਮਾਈਨਰ ਪਾਰਟੀ ਛੱਡ ਦਿੱਤੀ ਹੈ। ਪੱਛਮੀ ਆਸਟ੍ਰੇਲੀਆਈ ਸੈਨੇਟਰ ਨੇ ਅੱਜ ਦੁਪਹਿਰ ਪਰਥ ਦੇ ਵਿੱਚ ਪ੍ਰਧਾਨ ਮੰਤਰੀ ਐਂਥਨੀ ਅਲਬਨੀਜ਼ ਦੇ ਨਾਲ ਸਰਕਾਰ ਵਿੱਚ ਜਾਣ ਦਾ ਐਲਾਨ ਕੀਤਾ ਤੇ ਕਿਹਾ ਕਿ ਇਹ ਕੁਝ ਡੂੰਘੀ ਸੋਚ ਵਿਚਾਰ ਦਾ ਨਤੀਜਾ ਸੀ।
Green senator Dorinda Cox Labor Party ਵਿੱਚ ਸ਼ਾਮਲ ਹੋ ਗਈ ਹੈ, ਜਿਸ ਨਾਲ ਸਾਥੀਆਂ ਨੂੰ ਝਟਕਾ ਲੱਗਿਆ ਹੈ ਅਤੇ ਸੰਘੀ ਸੰਸਦ ਵਿੱਚ ਐਂਥਨੀ ਅਲਬਾਨੀਜ਼ ਦੀ ਗਿਣਤੀ ਵੱਧ ਗਈ ਹੈ। ਪੱਛਮੀ ਆਸਟ੍ਰੇਲੀਆਈ ਸੈਨੇਟਰ ਸੋਮਵਾਰ ਨੂੰ ਪਰਥ ਵਿੱਚ ਪ੍ਰਧਾਨ ਮੰਤਰੀ ਦੇ ਨਾਲ ਪੇਸ਼ ਹੋਈ ਅਤੇ ਕਿਹਾ ਕਿ ਉਸ ਦੇ ਵਿਚਾਰ ਗ੍ਰੀਨਜ਼ ਨਾਲੋਂ ਲੇਬਰ ਨਾਲ ਵਧੇਰੇ ਨੇੜਿਓਂ ਮੇਲ ਖਾਂਦੇ ਨੇ। ਕੌਕਸ ਇੱਕ ਯਾਮਾਤਾਜੀ ਨੂਨਗਰ ਔਰਤ ਹੈ ਅਤੇ ਸਾਬਕਾ ਪੁਲਿਸ ਅਧਿਕਾਰੀ ਹੈ, ਜੋ 2021 ਵਿੱਚ ਇੱਕ ਆਮ ਖਾਲੀ ਸੀਟ 'ਤੇ ਸੰਸਦ ਵਿੱਚ ਦਾਖਲ ਹੋਈ ਸੀ ਅਤੇ 2022 ਦੇ ਵਿੱਚ ਦੁਬਾਰਾ ਚੁਣੀ ਗਈ ਸੀ। ਉਸ ਦੇ ਇਸ ਕਦਮ ਦਾ ਮਤਲਬ ਹੈ ਕਿ ਗ੍ਰੀਨਜ਼ ਕੋਲ 10 ਸੈਨੇਟਰ ਹੋਣਗੇ ਅਤੇ ਉੱਪਰਲੇ ਸਦਨ ਵਿੱਚ ਲੇਬਰ ਦੀ ਕੁੱਲ ਗਿਣਤੀ 29 ਹੋ ਜਾਵੇਗੀ। ਗ੍ਰੀਨਜ਼ ਨੇ ਸੋਮਵਾਰ ਰਾਤ ਨੂੰ ਪਾਰਟੀ ਦੀ ਅਧਿਕਾਰਤ ਵੈੱਬਸਾਈਟ 'ਤੇ ਉਸ ਦੀ ਪ੍ਰੋਫਾਈਲ ਨੂੰ ਤੁਰੰਤ ਹਟਾ ਦਿੱਤਾ, ਜਿਸ ਦੀ ਨੇਤਾ ਲੌਰਿਸਾ ਵਾਟਰਸ ਨੇ ਇਸ ਕਦਮ 'ਤੇ ਨਿਰਾਸ਼ਾ ਪ੍ਰਗਟ ਕੀਤੀ। ਕੌਕਸ ਨੇ ਸੋਮਵਾਰ ਨੂੰ ਕਿਹਾ ਕਿ ਉਹ ਇਸ ਮੌਕੇ ਲਈ ਬਹੁਤ ਹੀ ਬਹੁਤ ਸ਼ੁਕਰਗੁਜ਼ਾਰ ਹੈ ਅਤੇ ਮੈਂ ਲੇਬਰ ਟੀਮ ਦਾ ਮੇਰਾ ਸਵਾਗਤ ਕਰਨ ਲਈ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ। ਉਹਨਾਂ ਨੇ ਕਿਹਾ ਕਿ ਕੁਝ ਡੂੰਘੇ ਚਿੰਤਨ ਦੌਰਾਨ ਇੱਕ ਫਰਸਟ ਨੇਸ਼ਨਸ ਔਰਤ ਦੇ ਤੌਰ 'ਤੇ, ਇੱਕ ਮਾਣਮੱਤੇ ਪੱਛਮੀ ਆਸਟ੍ਰੇਲੀਆਈ ਹੋਣ ਦੇ ਨਾਤੇ ਮੇਰੇ ਮੁੱਲ ਕੀ ਦਰਸਾਉਂਦੇ ਨੇ ਕਿ ਮੈਂ ਆਪਣੇ ਰਾਜਨੀਤਿਕ ਜੀਵਨ ਵਿੱਚ ਕੀ ਪ੍ਰਾਪਤ ਕਰਨਾ ਚਾਹੁੰਦੀ ਹਾਂ ਅਤੇ ਜੋ ਤੁਸੀਂ ਕ੍ਰਾਸ ਬੈਂਚ ਤੋਂ ਨਹੀਂ ਕਰ ਸਕਦੇ, ਉਹ ਹੈ ਤਬਦੀਲੀ ਲਿਆਉਣਾ। ਸੋ ਪ੍ਰਧਾਨ ਮੰਤਰੀ ਕੋਲ ਸ਼ਾਨਦਾਰ ਟੀਮ ਦੇ ਨਾਲ ਤੁਸੀਂ ਬਦਲਾਅ ਲਿਆਉਣ ਦੇ ਯੋਗ ਹੋ। ਤੁਸੀਂ ਉਹ ਕੰਮ ਕਰਨ ਦੇ ਯੋਗ ਹੋ ਜੋ ਪੱਛਮੀ ਆਸਟ੍ਰੇਲੀਆ ਅਤੇ ਕੈਨਬਰਾ ਦੀ ਆਵਾਜ਼ ਨੂੰ ਬੁਲੰਦ ਕਰਦੇ ਨੇ ਅਤੇ ਉਹਨਾਂ ਦੀ ਨੁਮਾਇੰਦਗੀ ਕਰਦੇ ਨੇ ਅਤੇ ਇਹੀ ਉਹ ਹੈ ਜੋ ਉਹਨਾਂ ਨੇ ਮੈਨੂੰ ਕਰਨ ਲਈ ਚੁਣਿਆ ਹੈ। ਸੋ ਅਲਬਾਨੀਜ਼ ਨੇ ਕਿਹਾ ਕਿ ਕੌਕਸ ਨੇ ਲੇਬਰ ਵਿੱਚ ਸ਼ਾਮਲ ਹੋਣ ਬਾਰੇ ਸਰਕਾਰ ਨਾਲ ਸੰਪਰਕ ਕੀਤਾ, ਪਰ ਦਲਬਦਲੀ ਦੇ ਬਦਲੇ ਕੁਝ ਨਹੀਂ ਮੰਗਿਆ। ਲੇਬਰ ਦੀ ਰਾਸ਼ਟਰੀ ਕਾਰਜਕਾਰਨੀ ਨੇ ਇਸ ਫੈਸਲੇ ਨੂੰ ਜਨਤਕ ਹੋਣ ਤੋਂ ਪਹਿਲਾਂ ਹੀ ਮਨਜ਼ੂਰੀ ਦੇ ਦਿੱਤੀ। ਇਹ ਐਲਾਨ ਮੰਗਲਵਾਰ ਨੂੰ ਪਰਥ ਵਿੱਚ ਹੋਣ ਵਾਲੀ ਸੰਘੀ ਕੈਬਨਿਟ ਦੀ ਮੀਟਿੰਗ ਤੋਂ ਇੱਕ ਦਿਨ ਪਹਿਲਾਂ ਆਇਆ ਹੈ। ਸੋ ਅਲਬਾਨੀਜ਼ ਨੂੰ ਪਿਛਲੇ ਸਾਲ ਨੌ ਅਖਬਾਰਾਂ ਵਿੱਚ ਆਈਆਂ ਰਿਪੋਰਟਾਂ ਬਾਰੇ ਪੁੱਛਿਆ ਗਿਆ ਸੀ ਕਿ ਗ੍ਰੀਨਜ਼ ਸੈਨੇਟਰ ਰਾਚੇਲ ਰਿਸਵਰ ਦੀ ਥਾਂ ਸੈਨੇਟ ਵਿੱਚ ਦਾਖਲ ਹੋਣ ਤੋਂ ਬਾਅਦ ਘੱਟੋ-ਘੱਟ 20 ਸਟਾਫ ਕੌਕਸ ਦਾ ਦਫ਼ਤਰ ਛੱਡ ਕੇ ਚਲੇ ਗਏ ਨੇ। ਉਸ ਸਮੇਂ ਕੌਕਸ ਨੇ ਕਿਹਾ ਕਿ ਉਸਨੇ ਆਪਣੇ ਦਫ਼ਤਰ ਵਿੱਚ ਕਿਸੇ ਵੀ ਕਮੀਆਂ ਦੀ ਜ਼ਿੰਮੇਵਾਰੀ ਲਈ ਅਤੇ ਕਿਸੇ ਵੀ ਪਰੇਸ਼ਾਨੀ ਲਈ ਮੁਆਫੀ ਮੰਗੀ ਜੋ ਹੋ ਸਕਦੀ ਹੈ। ਉਹਨੇ ਕਿਹਾ ਕਿ ਲੇਬਰ ਪਾਰਟੀ ਨੇ ਪਿਛਲੇ ਸਮੇਂ ਵਿੱਚ ਵਿਚਾਰੇ ਗਏ ਨੇ ਹਰ ਮੁੱਦੇ ਦੀ ਜਾਂਚ ਕੀਤੀ ਅਤੇ ਇਹ ਮਹਿਸੂਸ ਕੀਤਾ ਗਿਆ ਹੈ ਕਿ ਮਾਮਲਿਆਂ ਨੂੰ ਢੁਕਵੇਂ ਢੰਗ ਨਾਲ ਨਜਿੱਠਿਆ ਗਿਆ। ਸੋ ਗ੍ਰੀਨਜ਼ ਨੇ ਸੂਤਰਾਂ ਦੇ ਨਾਲ ਆਪਣਾ ਨਾਮ ਗੁਪਤ ਰੱਖਣ ਦੀ ਸ਼ਰਤ ਤੇ ਕਿਹਾ ਕਿ ਉਹ ਕੌਕਸ ਦੇ ਪਾਰਟੀ ਛੱਡਣ ਤੇ ਹੈਰਾਨ ਨਹੀਂ ਨੇ, ਪਰ ਖਾਸ ਤੌਰ ਤੇ ਲੇਬਰ ਵਿੱਚ ਉਸ ਦੇ ਦਲ ਬਦਲੀ ਤੇ ਹੈਰਾਨ ਨੇ। ਇੱਕ ਸਰੋਤ ਨੇ ਕਿਹਾ ਹੈ ਕਿ ਉਹਨਾਂ ਦਾ ਮੰਨਣਾ ਹੈ ਕਿ ਕੌਕਸ ਨੂੰ ਪਾਰਟੀ ਦੇ ਅੰਦਰ ਕੁਝ ਅੰਦਰੂਨੀ ਸਮਰਥਨ ਗੁਆਉਣ ਤੋਂ ਬਾਅਦ ਅਗਲੀਆਂ ਚੋਣਾਂ ਲਈ ਪ੍ਰੀ ਸਿਲੈਕਸ਼ਨ ਜਿੱਤਣ ਲਈ ਸੰਘਰਸ਼ ਕਰਨਾ ਪੈ ਸਕਦਾ ਹੈ ਅਤੇ ਉਹ ਗ੍ਰੀਨਜ਼ ਦੀਆਂ ਹਾਲੀਆ ਪਾਰਟੀ ਰੂਮ ਪ੍ਰਕਿਰਿਆਵਾਂ ਵਿੱਚ ਲੀਡਰਸ਼ਿਪ ਅਹੁਦਾ ਨਾ ਜਿੱਤਣ ਤੇ ਨਿਰਾਸ਼ ਸੀ। ਕੌਕਸ ਨੇ ਹਾਲ ਹੀ ਦੇ ਮਹੀਨਿਆਂ ਵਿੱਚ ਜੈਵਿਕ ਬਾਲਣ ਅਤੇ ਫਰਸਟ ਨੇਸ਼ਨਜ਼ ਦੇ ਮੁੱਦਿਆਂ ਤੇ ਲੇਬਰ ਦੇ ਰਿਕਾਰਡ ਦੀ ਨਿੰਦਾ ਕਰਦੇ ਹੋਏ ਕਈ ਪ੍ਰੈਸ ਬਿਆਨ ਜਾਰੀ ਕੀਤੇ ਸਨ, ਜਿਸ ਵਿੱਚ 12 ਮਈ ਨੂੰ ਇੱਕ ਬਿਆਨ ਵੀ ਸ਼ਾਮਲ ਸੀ, ਜਿਸ ਵਿੱਚ ਦਾਅਵਾ ਕੀਤਾ ਗਿਆ ਸੀ ਕਿ ਸਰਕਾਰ ਕੋਲਾ ਤੇ ਗੈਸ ਕੰਪਨੀਆਂ ਦੁਆਰਾ ਫਿਰੌਤੀ ਲਈ ਰੱਖੀ ਜਾ ਰਹੀ ਹੈ ਅਤੇ ਨਵਿਆਉਣਯੋਗ ਊਰਜਾ ਵੱਲ ਤਬਦੀਲੀ ਲਈ ਵਚਨਬੱਧ ਨਹੀਂ ਹੈ। ਉਹਨਾਂ ਨੇ ਅਪ੍ਰੈਲ ਵਿੱਚ ਇਹ ਦਾਅਵਾ ਕੀਤਾ ਸੀ ਕਿ ਅਲਬਾਨੀਜ਼ ਲੇਬਰ ਸਰਕਾਰ ਨੇ ਵੌਇਸ ਰੈਫਰੈਂਡਮ ਤੋਂ ਬਾਅਦ ਸਾਡੇ ਲੋਕਾਂ ਨੂੰ ਗਰਮ ਆਲੂ ਵਾਂਗ ਛੱਡ ਦਿੱਤਾ ਅਤੇ ਦਿਲ ਤੋਂ ਉਲਰੂ ਸਟੇਟਮੈਂਟ ਦੇ ਹੋਰ ਦੋ ਤੱਤਾਂ ਨੂੰ ਛੱਡ ਦਿੱਤਾ।
ਤੇ ਉਧਰ australia ਦੇ ਆਲਰਾਊਂਡਰ ਖਿਡਾਰੀ ਗਲੈਨ Maxwel ਨੇ ਵਨਡੇ ਕ੍ਰਿਕਟ ਤੋਂ ਸੰਨਿਆਸ ਲੈਣ ਦਾ ਐਲਾਨ ਕਰ ਦਿੱਤਾ ਹੈ। 2023 ਵਿਸ਼ਵ ਕੱਪ ਦੇ ਹੀਰੋ Maxwel ਨੇ ਆਪਣੇ ਅੰਤਰਰਾਸ਼ਟਰੀ ਕਰੀਅਰ ਦੇ ਵਿੱਚ 149 ਵਨਡੇ ਮੈਚ ਖੇਡੇ ਨੇ, 3390 ਦੌੜਾਂ ਬਣਾਈਆਂ ਨੇ। ਉਹਨਾਂ ਨੇ ਇਸ ਫਾਰਮੈਟ ਵਿੱਚ 4 ਸੈਂਕੜੇ ਤੇ 23 ਅਰਧ ਸੈਂਕੜੇ ਬਣਾਏ ਨੇ।
australia ਦੇ ਸਟਾਰ ਆਲਰਾਊਂਡਰ ਗਲੇਨ Maxwel ਨੇ ਵਨਡੇ ਕ੍ਰਿਕਟ ਤੋਂ ਸੰਨਿਆਸ ਲੈ ਲਿਆ ਹੈ। ਉਹਨਾਂ ਦਾ ਇੱਕ ਰੋਜ਼ਾ ਕਰੀਅਰ 13 ਸਾਲਾਂ ਦਾ ਸੀ। 36 ਸਾਲਾ Maxwel ਨੇ 149 ਵਨਡੇ ਮੈਚਾਂ ਵਿੱਚ australia ਦੀ ਨੁਮਾਇੰਦਗੀ ਕੀਤੀ, 3990 ਦੌੜਾਂ ਬਣਾਈਆਂ ਅਤੇ 77 ਵਿਕਟਾਂ ਲਈਆਂ। ਉਹਨਾਂ ਦਾ ਸਟ੍ਰਾਈਕ ਰੇਟ 126.70 ਸੀ। ਹਾਲਾਂਕਿ ਉਹ ਫਿਲਹਾਲ ਟੀ20 ਅੰਤਰਰਾਸ਼ਟਰੀ ਮੈਚ ਖੇਡਣਾ ਜਾਰੀ ਰੱਖਣਗੇ। Maxwel ਨੇ 2012 ਵਿੱਚ australia ਲਈ ਆਪਣਾ ਇੱਕ ਰੋਜ਼ਾ ਡੈਬਿਊ ਕੀਤਾ ਸੀ। ਉਹ 2015 ਅਤੇ 2023 ਵਿਸ਼ਵ ਕੱਪ ਜਿੱਤਣ ਵਾਲੀ ਟੀਮਾਂ ਦਾ ਵੀ ਹਿੱਸਾ ਸੀ। 2023 ਵਿਸ਼ਵ ਕੱਪ ਵਿੱਚ ਅਫਗਾਨਿਸਤਾਨ ਵਿਰੁੱਧ 201 ਦੌੜਾਂ ਬਣਾਈਆਂ। ਸੋਮਵਾਰ ਨੂੰ ਆਪਣੇ ਸੰਨਿਆਸ ਦਾ ਐਲਾਨ ਕਰਦੇ ਹੋਏ Maxwel ਨੇ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਮੈਂ ਟੀਮ ਨੂੰ ਥੋੜ੍ਹਾ ਨਿਰਾਸ਼ ਕਰ ਰਿਹਾ ਸੀ, ਕਿਉਂਕਿ ਮੇਰਾ ਸਰੀਰ ਹੁਣ ਇਸ ਫਾਰਮੈਟ ਦੀਆਂ ਮੰਗਾਂ ਨੂੰ ਪੂਰਾ ਕਰਨ ਦੀ ਸਥਿਤੀ ਵਿੱਚ ਨਹੀਂ ਸੀ। ਮਾਰਚ ਵਿੱਚ ਹੀ ਵਨਡੇ ਛੱਡਣ ਦਾ ਫੈਸਲਾ ਕੀਤਾ ਸੀ। ਚੈਂਪੀਅਨ ਦੀ ਟਰਾਫੀ ਦੌਰਾਨ ਉਸਨੇ australia ਦੇ ਮੁੱਖ ਚੋਣਕਾਰ ਜਾਰਜ ਬੇਲੀ ਨੂੰ ਕਿਹਾ ਕਿ ਉਸ ਨੂੰ ਨਹੀਂ ਲੱਗਦਾ ਕਿ ਉਹ 2027 ਦੇ ਵਿਸ਼ਵ ਕੱਪ ਵਿੱਚ ਖੇਡ ਸਕੇਗਾ। ਸੋ Maxwel ਨੇ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਹੁਣ ਸਮਾਂ ਆ ਗਿਆ ਹੈ ਕਿ ਜੋ ਖਿਡਾਰੀ ਮੇਰੀ ਜਗ੍ਹਾ ਲੈਣ ਜਾ ਰਹੇ ਨੇ, ਉਹਨਾਂ ਨੂੰ ਇਸ ਲਈ ਯੋਜਨਾਬੰਦੀ ਸ਼ੁਰੂ ਕਰ ਦੇਣੀ ਚਾਹੀਦੀ ਹੈ। ਇਸ ਮੌਕੇ ਦਾ ਫਾਇਦਾ ਉਠਾਉਣ ਦੀ ਕੋਸ਼ਿਸ਼ ਕਰੋ ਅਤੇ 2027 ਵਿਸ਼ਵ ਕੱਪ ਲਈ ਉਸ ਜਗ੍ਹਾ ਨੂੰ ਆਪਣਾ ਬਣਾਓ। ਉਮੀਦ ਹੈ ਕਿ ਉਸ ਨੂੰ ਪਹਿਲਾਂ ਹੀ ਕਾਫੀ ਮੌਕੇ ਮਿਲਣਗੇ ਤਾਂ ਜੋ ਉਹ ਉਸ ਭੂਮਿਕਾ ਵਿੱਚ ਸਫਲਤਾ ਪ੍ਰਾਪਤ ਕਰ ਸਕੇ। ਸੋ ਭਾਰਤ ਵਿਰੁੱਧ ਚੈਂਪੀਅਨਜ਼ ਟਰਾਫੀ ਦਾ ਸੈਮੀਫਾਈਨਲ ਉਸ ਦੇ ਇੱਕ ਰੋਜ਼ਾ ਕਰੀਅਰ ਦਾ ਆਖਰੀ ਮੈਚ ਸੀ। 4 ਮਾਰਚ ਨੂੰ ਦੁਬਈ ਵਿੱਚ ਖੇਡੇ ਗਏ ਮੈਚ ਵਿੱਚ Maxwel 7 ਦੌੜਾਂ ਬਣਾਈਆਂ ਸੀ। Maxwel IPL 2025 ਵਿੱਚ ਪੰਜਾਬ ਕਿੰਗਸ ਦਾ ਹਿੱਸਾ ਸੀ, ਪਰ ਸੱਟ ਕਾਰਨ ਟੂਰਨਾਮੈਂਟ ਤੋਂ ਬਾਹਰ ਹੋ ਗਏ ਸਨ।
australia ਦੇ ਉਪ ਪ੍ਰਧਾਨ ਮੰਤਰੀ ਰਿਚਰਡ ਮਾਰਲਸ ਇਸ ਹਫ਼ਤੇ ਚਾਰ ਦੇਸ਼ਾਂ ਦੀ ਯਾਤਰਾ ਦੇ ਹਿੱਸੇ ਵਜੋਂ ਭਾਰਤ ਦਾ ਦੌਰਾ ਕਰਨਗੇ, ਜਿਸ ਦਾ ਉਦੇਸ਼ ਦੱਖਣੀ ਅਤੇ ਦੱਖਣ ਪੂਰਬੀ ਏਸ਼ੀਆ ਦੇ ਨਾਲ ਕੈਨਬਰਾ ਦੇ ਸੁਰੱਖਿਆ ਸਹਿਯੋਗ ਨੂੰ ਵਧਾਉਣਾ ਹੈ। ਉਪ ਪ੍ਰਧਾਨ ਮੰਤਰੀ ਦਾ ਭਾਰਤ ਦੌਰਾ australia ਅਤੇ ਭਾਰਤ ਵਿਆਪਕ ਰਣਨੀਤਿਕ ਭਾਈਵਾਲੀ ਨੂੰ ਮਜ਼ਬੂਤ ਕਰਨ ਦੀ ਪੰਜਵੀਂ ਵਰ੍ਹੇਗੰਢ ਦੇ ਨਾਲ ਮੇਲ ਖਾਂਦਾ ਹੈ, ਜੋ ਦੋਵਾਂ ਦੇਸ਼ਾਂ ਦੇ ਸੰਬੰਧਾਂ ਤੇ ਹਿੰਦ ਮਹਾਸਾਗਰ ਲਈ ਸਾਂਝੇ ਦ੍ਰਿਸ਼ਟੀਕੋਣ ਨੂੰ ਦਰਸਾਉਂਦੀ ਹੈ।
australia ਦੇ ਉਪ ਪ੍ਰਧਾਨ ਮੰਤਰੀ ਰਿਚਰਡ ਮਾਰਲਸ ਇਸ ਹਫ਼ਤੇ ਚਾਰ ਦੇਸ਼ਾਂ ਦੇ ਦੌਰੇ ਦੇ ਹਿੱਸੇ ਵਜੋਂ ਭਾਰਤ ਦਾ ਦੌਰਾ ਕਰਨਗੇ। ਉਨ੍ਹਾਂ ਦੇ ਦੌਰੇ ਦਾ ਉਦੇਸ਼ ਦੱਖਣੀ ਅਤੇ ਦੱਖਣ ਪੂਰਬੀ ਏਸ਼ੀਆ ਨਾਲ australia ਦੇ ਸੁਰੱਖਿਆ ਸਹਿਯੋਗ ਨੂੰ ਵਧਾਉਣਾ ਹੈ। australia ਦੇ ਇੱਕ ਰਿਲੀਜ਼ ਵਿੱਚ ਕਿਹਾ ਗਿਆ ਹੈ ਕਿ ਉਪ ਪ੍ਰਧਾਨ ਮੰਤਰੀ ਦਾ ਭਾਰਤ ਦੌਰਾ australia ਅਤੇ ਭਾਰਤ ਵਿਚਕਾਰ ਵਿਆਪਕ ਰਣਨੀਤਿਕ ਭਾਈਵਾਲੀ ਦੀ ਪੰਜਵੀਂ ਵਰ੍ਹੇਗੰਢ ਦੇ ਮੌਕੇ ਤੇ ਹੋ ਰਿਹਾ ਹੈ, ਜੋ ਦੋਵਾਂ ਦੇਸ਼ਾਂ ਵਿਚਕਾਰ ਸਬੰਧਾਂ ਅਤੇ ਹਿੰਦ ਮਹਾਸਾਗਰ ਲਈ ਸਾਂਝੇ ਦ੍ਰਿਸ਼ਟੀਕੋਣ ਨੂੰ ਰੇਖਾਂਕਿਤ ਕਰਦਾ ਹੈ। ਸੋ ਰਿਲੀਜ਼ ਵਿੱਚ ਕਿਹਾ ਗਿਆ ਹੈ ਕਿ ਮਾਰਲਸ 2 ਤੋਂ 5 ਜੂਨ ਤੱਕ ਉੱਚ ਪੱਧਰੀ ਮੀਟਿੰਗਾਂ ਲਈ ਦੱਖਣੀ ਅਤੇ ਦੱਖਣ ਪੂਰਬੀ ਏਸ਼ੀਆ ਦਾ ਦੌਰਾ ਕਰਨਗੇ। ਉਹ australia ਦੇ ਰੱਖਿਆ ਮੰਤਰੀ ਵੀ ਨੇ। ਭਾਰਤ ਤੋਂ ਇਲਾਵਾ ਮਾਰਲਸ ਮਾਲਦੀਵ, ਸ਼੍ਰੀਲੰਕਾ ਅਤੇ ਇੰਡੋਨੇਸ਼ੀਆ ਦਾ ਵੀ ਦੌਰਾ ਕਰਨ ਵਾਲੇ ਨੇ। ਮਾਰਲਸ ਨੇ ਕਿਹਾ ਕਿ australia ਇੰਡੋ ਪੈਸੀਫਿਕ ਖੇਤਰ ਵਿੱਚ ਗੁਆਂਢੀਆਂ ਨਾਲ ਆਪਣੇ ਸਬੰਧਾਂ ਨੂੰ ਮਹੱਤਵਪੂਰਨ ਦਿੰਦਾ ਹੈ। ਸੋ ਇਸ ਦੇ ਨਾਲ ਹੀ ਸਾਡਾ ਡੂੰਘਾ ਸਹਿਯੋਗ ਇੰਡੋ ਪੈਸੀਫਿਕ ਖੇਤਰ ਨੂੰ ਖੁੱਲ੍ਹਾ, ਸਮਾਵੇਸ਼ੀ ਅਤੇ ਲਚਕੀਲਾ ਰੱਖਣ ਦੇ australia ਦੇ ਦ੍ਰਿਸ਼ਟੀਕੋਣ ਦੇ ਕੇਂਦਰ ਵਿੱਚ ਹੈ। ਸੋ ਉਹਨਾਂ ਕਿਹਾ ਕਿ ਮੈਂ ਨੇਤਾਵਾਂ ਨੂੰ ਮਿਲਣ ਦੀ ਉਮੀਦ ਕਰਦਾ ਹਾਂ ਅਤੇ ਇਸ ਬਾਰੇ ਲਾਭਦਾਇਕ ਚਰਚਾਵਾਂ ਦਾ ਸਵਾਗਤ ਕਰਦਾ ਹਾਂ ਕਿ ਅਸੀਂ ਇੱਕ ਸ਼ਾਂਤੀਪੂਰਨ, ਸੁਰੱਖਿਅਤ ਅਤੇ ਖੁਸ਼ਹਾਲ ਖੇਤਰ ਨੂੰ ਕਿਵੇਂ ਆਕਾਰ ਦੇ ਸਕਦੇ ਹਾਂ ਜੋ ਪ੍ਰਭੂਸੱਤਾ ਦਾ ਸਤਿਕਾਰ ਕਰਦਾ ਹੈ। ਸੋ ਮਾਰਲਸ ਲੇਬਰ ਪਾਰਟੀ ਦੇ ਸੰਸਦੀ ਚੋਣ ਜਿੱਤਣ ਅਤੇ ਪ੍ਰਧਾਨ ਮੰਤਰੀ ਐਂਥਨੀ ਅਲਬਾਨੀਜ਼ ਦੇ ਲਗਾਤਾਰ ਦੂਸਰੇ ਕਾਰਜਕਾਲ ਲਈ ਚੁਣੇ ਜਾਣ ਤੋਂ ਬਾਅਦ ਭਾਰਤ ਦਾ ਦੌਰਾ ਕਰਨ ਵਾਲੇ ਪਹਿਲੇ ਸੀਨੀਅਰ ਆਸਟ੍ਰੇਲੀਆਈ ਮੰਤਰੀ ਹੋਣਗੇ। ਭਾਰਤ ਤੇ australia ਨੇ 2022 ਦੇ ਵਿੱਚ ਆਰਥਿਕ ਸਹਿਯੋਗ ਅਤੇ ਵਪਾਰ ਸਮਝੌਤੇ ਤੇ ਦਸਤਖਤ ਕੀਤੇ ਸਨ ਅਤੇ ਇੱਕ ਵਿਆਪਕ ਆਰਥਿਕ ਸਹਿਯੋਗ ਸਮਝੌਤੇ ਤੇ ਗੱਲਬਾਤ ਕਰ ਰਹੇ ਨੇ।
ਤੇ ਉਧਰ trump ਪ੍ਰਸ਼ਾਸਨ ਨੇ australia ਨੂੰ ਰੱਖਿਆ ਬਜਟ ਦੇ ਵਿੱਚ ਜਿੰਨੀ ਜਲਦੀ ਹੋ ਸਕੇ ਅਰਬਾਂ ਵਾਧੂ ਡਾਲਰ ਪਾਉਣ ਲਈ ਕਿਹਾ ਹੈ, ਤਾਂ ਜੋ ਇਸ ਨੂੰ ਜੀਡੀਪੀ ਦੇ 3.5% ਤੱਕ ਵਧਾਇਆ ਜਾ ਸਕੇ। ਅਮਰੀਕੀ ਰੱਖਿਆ ਸਕੱਤਰ ਨੇ ਇਹ ਬੇਨਤੀ ਇਸ ਹਫ਼ਤੇ ਦੇ ਅੰਤ ਵਿੱਚ ਸਿੰਗਾਪੁਰ 'ਚ ਇੱਕ ਖੇਤਰੀ ਸੁਰੱਖਿਆ ਸੰਮੇਲਨ 'ਚ australia ਦੇ ਉਪ ਪ੍ਰਧਾਨ ਮੰਤਰੀ ਤੇ ਰੱਖਿਆ ਮੰਤਰੀ ਨਾਲ ਮੁਲਾਕਾਤ ਤੋਂ ਬਾਅਦ ਕੀਤੀ।
ਸੰਯੁਕਤ ਰਾਜ ਦੇ ਰੱਖਿਆ ਸਕੱਤਰ ਪੀਟਰ ਹੈਗਸੇਥ ਨੇ ਆਸਟ੍ਰੇਲੀਆ ਨੂੰ ਆਪਣੇ ਫੌਜੀ ਖਰਚ ਨੂੰ ਜਲਦੀ ਤੋਂ ਜਲਦੀ ਕੁੱਲ ਘਰੇਲੂ ਉਤਪਾਦ ਦੇ 3.5% ਤੱਕ ਵਧਾਉਣ ਦੀ ਅਪੀਲ ਕੀਤੀ ਹੈ। ਸੋਮਵਾਰ ਨੂੰ ਜਵਾਬ ਦਿੰਦੇ ਹੋਏ ਪ੍ਰਧਾਨ ਮੰਤਰੀ ਐਂਥਨੀ ਅਲਬਾਨੀਜ਼ ਨੇ ਕਿਹਾ ਕਿ ਸਰਕਾਰ ਖਰਚ ਦਾ ਐਲਾਨ ਕਰਨ ਤੋਂ ਪਹਿਲਾਂ ਆਸਟ੍ਰੇਲੀਆ ਦੀਆਂ ਰੱਖਿਆ ਸਮਰੱਥਾ ਦੀਆਂ ਜ਼ਰੂਰਤਾਂ ਬਾਰੇ ਫੈਸਲਾ ਕਰੇਗੀ। ਹੈਗਸੇਥ ਨੇ ਪਹਿਲਾਂ ਆਸਟ੍ਰੇਲੀਆ ਨੂੰ ਰੱਖਿਆ ਖਰਚ ਵਧਾਉਣ ਲਈ ਕਿਹਾ ਸੀ, ਪਰ ਪਹਿਲਾਂ ਕੋਈ ਅੰਕੜਾ ਨਹੀਂ ਦੱਸਿਆ ਸੀ। ਸੰਘੀ ਸਰਕਾਰ ਨੇ 2033-2034 ਤੱਕ ਰੱਖਿਆ ਖਰਚ GDP ਦੇ 2.2% ਤੋਂ ਵੱਧ ਕੇ 2.33% ਹੋਣ ਦਾ ਅਨੁਮਾਨ ਲਗਾਇਆ ਹੈ। ਸੋ ਪ੍ਰਧਾਨ ਮੰਤਰੀ ਐਂਥਨੀ ਅਲਬਾਨੀਜ਼ ਨੇ ਕੱਲ੍ਹ ਕਿਹਾ ਕਿ ਆਸਟ੍ਰੇਲੀਆ ਆਪਣੀ ਰੱਖਿਆ ਨੀਤੀ ਦਾ ਫੈਸਲਾ ਇਕੱਲਾ ਹੀ ਕਰੇਗਾ। ਉਹਨਾਂ ਕਿਹਾ ਕਿ ਅਸੀਂ ਜੋ ਕਰਾਂਗੇ ਉਹ ਇਹ ਹੈ ਕਿ ਅਸੀਂ ਆਪਣੀ ਰੱਖਿਆ ਨੀਤੀ ਨਿਰਧਾਰਤ ਕਰਾਂਗੇ ਅਤੇ ਅਸੀਂ ਅੱਗੇ ਵੱਲ ਰੱਖਿਆ ਵਿੱਚ 10 ਬਿਲੀਅਨ ਡਾਲਰ ਦਾ ਵਾਧੂ ਨਿਵੇਸ਼ ਕੀਤਾ ਹੈ। ਹੈਗਸੇਥ ਨੇ ਕਿਹਾ ਕਿ ਤਾਈਵਾਨ ਤੇ ਚੀਨ ਦੇ ਮਨਸੂਬੇ ਵਿਸ਼ਵ ਸ਼ਾਂਤੀ ਅਤੇ ਸਥਿਰਤਾ ਲਈ ਖਤਰਾ ਨੇ, ਜਿਸ ਲਈ ਸਾਡੇ ਸਹਿਯੋਗੀਆਂ ਅਤੇ ਭਾਈਵਾਲਾਂ ਨੂੰ ਰੱਖਿਆ ਵਿੱਚ ਆਪਣਾ ਹਿੱਸਾ ਪਾਉਣ ਦੀ ਲੋੜ ਹੈ। ਜਨਤਕ ਪ੍ਰਸਾਰਕ ABC ਨੇ ਰਿਪੋਰਟ ਦਿੱਤੀ ਹੈ ਕਿ ਫੌਜੀ ਖਰਚ ਨੂੰ GDP ਦੇ 3.5% ਤੱਕ ਵਧਾਉਣ ਦੇ ਨਾਲ ਸਾਲਾਨਾ 100 ਬਿਲੀਅਨ ਆਸਟ੍ਰੇਲੀਆਈ ਡਾਲਰ ਦਾ ਖਰਚਾ ਆਵੇਗਾ, ਜੋ ਕਿ ਮੌਜੂਦਾ ਖਰਚ ਨਾਲੋਂ 40 ਬਿਲੀਅਨ ਆਸਟ੍ਰੇਲੀਆਈ ਡਾਲਰ ਵੱਧ ਹੈ। ਸੋ ਆਸਟ੍ਰੇਲੀਆ ਇੰਸਟੀਚਿਊਟ ਦੇ ਸੀਨੀਅਰ ਅਰਥਸ਼ਾਸਤਰੀ ਮੈਟ ਗਰੁਟਨੋਫ ਨੇ ਕਿਹਾ ਹੈ ਕਿ ਆਸਟ੍ਰੇਲੀਆ ਪਹਿਲਾਂ ਹੀ ਰੱਖਿਆ ਤੇ ਜਿੰਨਾ ਖਰਚਾ ਕਰਨਾ ਚਾਹੀਦਾ ਹੈ, ਉਸ ਤੋਂ ਵੱਧ ਖਰਚ ਕਰ ਰਿਹਾ ਹੈ। ਉਹਨਾਂ ਅੱਗੇ ਕਿਹਾ ਹੈ ਕਿ ਜੇਕਰ ਆਸਟ੍ਰੇਲੀਆ ਆਪਣਾ ਰੱਖਿਆ ਖਰਚ GDP ਦੇ 2.3% ਤੱਕ ਵਧਾ ਦਿੰਦਾ ਹੈ, ਤਾਂ ਅਸੀਂ ਰੱਖਿਆ ਤੇ ਫੌਜ ਤੇ ਨੌਵਾਂ ਸਭ ਤੋਂ ਵੱਡਾ ਖਰਚ ਕਰਨ ਵਾਲਾ ਦੇਸ਼ ਹੋਵਾਂਗੇ। ਸੋ ਆਸਟ੍ਰੇਲੀਆਈ ਸਰਕਾਰ ਪਹਿਲਾਂ ਹੀ ਆਉਣ ਵਾਲੇ ਦਹਾਕਿਆਂ ਵਿੱਚ ਅਮਰੀਕਾ ਅਤੇ ਬ੍ਰਿਟੇਨ ਨਾਲ ਆਪਣੇ AUKUS ਸਮਝੌਤੇ ਦੇ ਤਹਿਤ ਅਮਰੀਕਾ ਦੁਆਰਾ ਨਿਰਮਿਤ ਪਰਮਾਣੂ ਪਣਡੁੱਬੀਆਂ ਤੇ ਸੈਂਕੜੇ ਅਰਬ ਡਾਲਰ ਖਰਚ ਕਰਨ ਲਈ ਵਚਨਬੱਧ ਹੈ। ਇਹ ਅੰਦਾਜ਼ਾ ਲਗਾਉਂਦਾ ਹੈ ਕਿ ਇਸ ਪ੍ਰੋਗਰਾਮ ਦੀ ਲਾਗਤ 368 ਬਿਲੀਅਨ ਆਸਟ੍ਰੇਲੀਆਈ ਡਾਲਰ ਤੱਕ ਹੋ ਸਕਦੀ ਹੈ।
ਇਹ ਸਨ ਤਾਜ਼ਾ ਖਬਰਾਂ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਗ੍ਰੀਨਜ਼ ਸੈਨੇਟਰ ਡੋਰਿੰਡਾ ਕਾਕਸ ਨੇ ਛੱਡੀ ਪਾਰਟੀ, ਮਾਈਨਰ ਪਾਰਟੀ ਛੱਡ ਲੇਬਰ 'ਚ ਹੋਈ ਸ਼ਾਮਿਲ। ਗਲੈਨ Maxwel ਨੇ ਵਨਡੇ ਕ੍ਰਿਕਟ ਤੋਂ ਲਿਆ ਸੰਨਿਆਸ, 2027 ਦੇ ਵਿਸ਼ਵ ਕੱਪ ਨੂੰ ਧਿਆਨ 'ਚ ਰੱਖਦੇ ਹੋਏ ਲਿਆ ਫੈਸਲਾ। ਆਸਟ੍ਰੇਲੀਆ ਦੇ ਪ੍ਰਧਾਨ ਮੰਤਰੀ ਦਾ ਭਾਰਤ ਦੌਰਾ, ਦੌਰੇ ਦਾ ਉਦੇਸ਼ ਸੁਰੱਖਿਆ ਸਹਿਯੋਗ ਨੂੰ ਵਧਾਉਣਾ। ਅਮਰੀਕਾ ਦੀ ਆਸਟ੍ਰੇਲੀਆ ਨੂੰ ਰੱਖਿਆ ਖਰਚ ਵਧਾਉਣ ਦੀ ਅਪੀਲ, ਕਿਹਾ GDP ਦੇ 3.5% ਤੱਕ ਵਧਾਈ ਜਾਵੇ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।